2006 ਦੀਆਂ ਗਰਮੀਆਂ, ਚੰਡੀਗੜ੍ਹ ਸ਼ਾਂਤ ਤੇ ਅਚਾਨਕ ਤਾਬੜਤੋੜ ਗੋਲੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਚੰਡੀਗੜ੍ਹ ਦਹਿਲ ਜਾਂਦਾ ਹੈ। ਗੈਂਗਸਟਰ ਪ੍ਰਭਪਿੰਦਰ ਸਿੰਘ ਉਰਫ ਡਿੰਪੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕੀਤਾ ਹੁੰਦਾ ਹੈ ਰੌਕੀ ਫਾਜ਼ਿਲਕਾ ਨੇ, ਜੋ ਖੁਦ ਵੀ ਇੱਕ ਗੈਂਗਸਟਰ ਹੁੰਦਾ ਹੈ। ਬਸ ਫਿਰ ਕੀ ਸੀ, ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਖੂਨ ਖਰਾਬੇ ਦੀ, ਯਾਨੀ ਕਿ ਗੈਂਗਵਾਰ ਦੀ। ਗੈਂਗਵਾਰ ਵੀ ਅਜਿਹੀ ਕਿ ਹੁਣ ਤੱਕ ਚੱਲਦੀ ਆ ਰਹੀ ਹੈ, ਉਸ ਦਾ ਅੰਤ ਨਹੀਂ ਹੋਇਆ। ਅੱਜ ਇਸੇ ਗੈਂਗਵਾਰ ਦੀ ਕਹਾਣੀ ਤੁਹਾਨੂੰ ਦੱਸਾਂਗੇ ਕਿ ਆਖਰ ਕਿਸ ਤਰੀਕੇ ਨਾਲ ਪੰਜਾਬ ਦੇ ਨੌਜਵਾਨ ਤੇ ਪੰਜਾਬ ਦੇ ਵਿੱਚ ਖੂਨ ਦੀ ਹੋਲੀ ਖੇਡ ਰਹੇ ਨੇ, ਕਿਸ ਤਰੀਕੇ ਨਾਲ ਮਾਵਾਂ ਦਾ ਕਤਲ ਹੋ ਰਿਹਾ ਹੈ ਤੇ ਕਿਸ ਤਰੀਕੇ ਨਾਲ ਘਰ ਬਰਬਾਦ ਹੋ ਰਹੇ ਨੇ। ਜਿਸ ਤਰੀਕੇ ਨਾਲ ਦੱਸਿਆ ਕਿ ਡਿੰਪੀ ਦੇ ਕਤਲ ਤੋਂ ਬਾਅਦ ਇੱਕ ਸ਼ੁਰੂਆਤ ਹੋ ਜਾਂਦੀ ਹੈ ਗੈਂਗਵਾਰ ਦੀ, ਇੱਕ ਖੂਨੀ ਲੜੀ ਦੀ ਸ਼ੁਰੂਆਤ ਹੋ ਜਾਂਦੀ ਹੈ। ਪਰ ਬਾਅਦ ਵਿੱਚ ਰੌਕੀ ਨੇ ਆਤਮ ਸਮਰਪਣ ਕਰ ਦਿੱਤਾ ਸੀ, ਪਰ ਕਿਸੇ ਸਮੇਂ ਉਸਦੀ vikygaunder, lawrenceBisnoi, Jaipal Bhullar ਅਤੇ ਸ਼ੇਰਾ ਖੁੱਬਣ ਗਰੁੱਪ ਦੇ ਨਾਲ ਗੂੜ੍ਹੀ ਦੋਸਤੀ ਸੀ। ਪਰ ਇਹ ਦੋਸਤੀ ਜਲਦੀ ਦੁਸ਼ਮਣੀ ਦੇ ਵਿੱਚ ਬਦਲ ਗਈ। 2012 ਦੇ ਵਿੱਚ ਫਿਰ ਤੋਂ ਗੋਲਾਬਾਰੀ ਹੁੰਦੀ ਹੈ ਤੇ ਹੈਪੀ ਦਿਓੜਾ, ਅਮਨਦੀਪ ਸਿੰਘ ਉਰਫ ਹੈਪੀ ਦਿਓੜਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸ਼ੇਰਾ ਖੁੱਬਣ ਨੇ ਜ਼ਿੰਮੇਵਾਰੀ ਲਈ ਹੁੰਦੀ ਹੈ। ਹੈਪੀ ਅਕਾਲੀ ਆਗੂ ਸੁਖਦੇਵ ਸਿੰਘ ਸੇਖੋਂ ਦਾ ਕਰੀਬੀ ਸੀ ਤੇ ਖੁਦ ਵੀ ਸੇਖੋਂ ਇੱਕ ਸਾਲ ਬਾਅਦ ਗੋਲੀ ਦਾ ਹੀ ਸ਼ਿਕਾਰ ਬਣੇ। 2013 ਆ ਜਾਂਦਾ ਹੈ। 2013 ਦੇ ਵਿੱਚ ਵੀ ਇਹ ਗੈਂਗਵਾਰ ਨਹੀਂ ਰੁਕਦੀ, ਇਸੇ ਤਰੀਕੇ ਨਾਲ ਅੱਗੇ ਵਧਦੀ ਜਾਂਦੀ ਹੈ। ਚਮਕੌਰ ਸਿੰਘ ਨੇ ਮੈਡੀਕਲ ਕਾਲਜ ਦੇ ਵਿੱਚ ਆਪਣੇ ਦੁਸ਼ਮਣ ਰਣਜੀਤ ਸਿੰਘ ਨੂੰ ਗੋਲੀ ਮਾਰ ਦਿੱਤੀ ਤੇ ਰਣਜੀਤ ਸਿੰਘ ਦੇ ਗੁੰਡਿਆਂ ਨੇ ਇਸ ਬਦਲੇ ਦੇ ਵਿੱਚ lawrenceBisnoi ਗੈਂਗ ਦੇ ਵਿੱਚ ਸ਼ਾਮਿਲ ਹੋ ਕੇ ਘਟਨਾਵਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। 2015 ਦੇ ਵਿੱਚ ਇੱਕ ਹੋਰ ਦਿਲ ਨੂੰ ਕੰਬਾਉਣ ਵਾਲੀ ਵਾਰਦਾਤ ਵਾਪਰਦੀ ਹੈ, ਜਦੋਂ ਪੁਲਿਸ ਕਸਟਡੀ ਦੇ ਵਿੱਚ sukhakahlon ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਾਤਲ vikygaunder, ਜੋ ਕਿਸੇ ਸਮੇਂ ਦੋਸਤ ਸੀ। vikygaunder ਨੇ ਜ਼ਿੰਮੇਵਾਰੀ ਲਈ ਤੇ ਉਸ ਵੀਡੀਓ ਨੇ, ਜਿਹੜੇ ਉਸ ਟਾਈਮ ਕਤਲ ਦੀ ਵੀਡੀਓ ਵਾਇਰਲ ਹੋਈ ਸੀ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਕਿਸ ਤਰੀਕੇ ਨਾਲ ਪੁਲਿਸ ਕਸਟਡੀ ਦੇ ਵਿੱਚ ਇੱਕ ਕੈਦੀ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਤੇ ਉੱਥੇ ਖੜ੍ਹ ਕੇ ਭੰਗੜਾ ਪਾਇਆ ਜਾ ਰਿਹਾ ਹੈ ਤੇ ਆਖਿਆ ਜਾ ਰਿਹਾ ਕਿ ਅੱਜ ਅਸੀਂ ਕਤਲ ਦਾ ਬਦਲਾ ਲੈ ਲਿਆ।
ਇਸ ਕਤਲ ਤੋਂ ਬਾਅਦ vikygaunder ਨੇ ਕਿਹਾ ਸੀ ਕਿ ਇਹ ਮੇਰੇ ਦੋਸਤ ਲਵਪ੍ਰੀਤ ਬਾਬਾ ਦੇ ਕਤਲ ਦਾ ਬਦਲਾ ਹੈ। ਪਰ ਉਸ ਤੋਂ ਬਾਅਦ ਇੰਸਪੈਕਟਰ ਇੰਦਰਜੀਤ, ਜੋ ਕਿ ਇਸ ਦੇ ਵਿੱਚ ਸ਼ਾਮਿਲ ਸੀ, ਖੁਦ ਇੱਕ ਡਰੱਗ ਕੇਸ ਦੇ ਵਿੱਚ ਫਸ ਜਾਂਦੇ ਨੇ ਤੇ ਗ੍ਰਿਫਤਾਰ ਹੋ ਜਾਂਦੇ ਨੇ। ਗੈਂਗਵਾਰ ਦੇ ਵਿੱਚ ਐਂਟਰੀ ਹੁੰਦੀ ਹੈ ਰਾਜਨੀਤੀ ਦੀ। 2016 ਦੀ ਸ਼ੁਰੂਆਤ ਹੁੰਦੀ ਹੈ। 2016 ਦੇ ਵਿੱਚ ਕਾਂਗਰਸੀ ਨੇਤਾ ਅਤੇ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਰਵੀ ਖਵਾਜਕੇ ਦਾ ਕਤਲ ਕਰ ਦਿੱਤਾ ਗਿਆ। ਦਾਅਵਾ ਕੀਤਾ ਗਿਆ ਕਿ ਇਹ ਬੰਬੀਹਾ ਗੈਂਗ ਦੇ ਵੱਲੋਂ 2014 ਦੇ ਕਿਸੇ ਕਤਲ ਦਾ ਬਦਲਾ ਲਿਆ ਗਿਆ। ਰੌਕੀ ਨੂੰ ਵੀ ਇਸੇ ਸਾਲ ਮਾਰ ਦਿੱਤਾ ਗਿਆ ਸੀ, ਉਸ ਦਾ ਵੀ ਰਸਤੇ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਤੇ ਫਿਰ ਇੱਕ ਵਾਰ ਆਹਮੋ ਸਾਹਮਣੇ ਹੁੰਦੇ ਨੇ ਬਿਸ਼ਨੋਈ ਗੈਂਗ ਅਤੇ vikygaunder ਗੈਂਗ। ਖੁੱਲ੍ਹੇਆਮ ਕਤਲ ਹੁੰਦੇ ਨੇ। ਹੋਟਲਾਂ, ਕੈਫੇ, ਮਾਲ, ਯੂਨੀਵਰਸਿਟੀਆਂ, ਕਾਲਜ ਸਭ ਨੂੰ ਇੱਕ ਜੰਗ ਦਾ ਮੈਦਾਨ ਬਣਾ ਕੇ ਰੱਖ ਦਿੱਤਾ ਜਾਂਦਾ ਹੈ, ਜਿੱਥੇ ਦੇਖੋ ਹਰ ਪਾਸੇ ਕਤਲ ਦੀ ਹੀ ਕਤਲ ਦੀ ਖਬਰ ਸਾਹਮਣੇ ਆਉਂਦੀ ਹੈ। 2018 'ਚ ਗੈਂਗਵਾਰ ਜਨਤਕ ਥਾਵਾਂ ਤੇ ਹੋਣ ਲੱਗ ਜਾਂਦੀ ਹੈ ਤੇ ਅਕਤੂਬਰ 2020 ਦੇ ਵਿੱਚ ਗੋਲਡੀ ਬਰਾੜ ਦੇ ਚਚੇਰੇ ਭਰਾ ਗੁਰਲਾਲ ਬਰਾੜ ਦਾ ਕਤਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸਿਆਸਤ ਵੀ ਗਰਮਾਉਂਦੀ ਹੈ, ਪ੍ਰਸ਼ਾਸਨ ਤੇ ਸਵਾਲ ਵੀ ਖੜੇ ਹੁੰਦੇ ਨੇ ਤੇ ਆਮ ਲੋਕਾਂ ਦੇ ਵਿੱਚ ਡਰ ਵੀ ਵੱਧ ਜਾਂਦਾ ਹੈ ਤੇ ਨਾਲ ਹੀ ਗੈਂਗਵਾਰ ਵੱਧ ਜਾਂਦੀ ਹੈ। 2 ਹਫ਼ਤਿਆਂ ਬਾਅਦ ਰਣਜੀਤ ਸਿੰਘ ਰਾਣਾ ਨੂੰ ਵੀ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ 2022 ਆਉਂਦੇ ਆਉਂਦੇ ਇੱਕ ਟਰਨਿੰਗ ਪੁਆਇੰਟ ਆਉਂਦਾ ਹੈ। ਟਰਨਿੰਗ ਪੁਆਇੰਟ ਹੁੰਦਾ ਹੈ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਤੇ ਲੋਕ ਅੱਜ ਵੀ ਉਸ ਦੀਆਂ ਗੱਲਾਂ ਕਰ ਰਹੇ ਨੇ। ਉਹ ਸੀ ਸੁਪਰਸਟਾਰ ਸਿੱਧੂ ਮੂਸੇਵਾਲੇ ਦਾ ਕਤਲ, ਜਿਸ ਨੂੰ ਕਿ ਜਵਾਹਰਕੇ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਜ਼ਿੰਮੇਵਾਰੀ ਲਈ ਗਈ ਕਿ ਵਿੱਕੀ ਮਿੱਡੂ ਖੇੜੇ ਦੇ ਕਤਲ ਦੇ ਵਿੱਚ ਇਸ ਦਾ ਹੱਥ ਸੀ। ਇਹ ਇਲਜ਼ਾਮ ਗੈਂਗਸਟਰਾਂ ਦੇ ਵੱਲੋਂ ਲਗਾਏ ਗਏ ਤੇ ਫੇਸਬੁੱਕ ਤੇ ਪੋਸਟਾਂ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਗਈ। 2023 ਅਤੇ 24 ਦੇ ਵਿੱਚ ਵੀ ਖੂਨ ਦੀ ਹੋਲੀ ਜਾਰੀ ਰਹਿੰਦੀ ਹੈ। ਇਸ ਹੋਲੀ ਦੇ ਵਿੱਚ jaggubhagwanpuria ਤੇ ਬਿਸ਼ਨੋਈ, lawrenceBisnoi ਦੇ ਵਿਚਕਾਰ ਟਕਰਾਅ ਹੋਰ ਵੀ ਵੱਧ ਜਾਂਦਾ ਹੈ। ਦੁਪਹਿਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਬਦਮਾਸ਼ ਸ਼ਰੇਆਮ ਕਤਲ ਕਰ ਰਹੇ ਹੁੰਦੇ ਨੇ ਤੇ ਆਖਰਕਾਰ 2025 ਦੇ ਸਰਪੰਚ ਸੋਨੂ ਚੀਮਾ ਦਾ ਇੱਕ ਸੈਲੂਨ ਤੋਂ ਬਾਹਰ ਸ਼ੇਵਿੰਗ ਕਰਾਉਂਦੇ ਸਮੇਂ ਕਤਲ ਕਰ ਦਿੱਤਾ ਗਿਆ। ਇਹ ਵਾਰਦਾਤ ਕੁਝ ਸਮਾਂ ਪਹਿਲਾਂ ਦੀ ਹੀ ਹੈ ਤੇ ਉਸ ਤੋਂ ਬਾਅਦ 25 ਜੂਨ 2025 ਨੂੰ ਉਦੋਂ ਇੱਕ ਹੋਰ ਵੱਡੀ ਘਟਨਾ ਵਾਪਰਦੀ ਹੈ, ਜਦੋਂ ਕਿ jaggubhagwanpuria ਦੀ ਮਾਂ ਅਤੇ ਸਾਬਕਾ ਸਰਪੰਚ ਹਰਜੀਤ ਕੌਰ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਉਹਨਾਂ ਦਾ ਵੀ ਕਤਲ ਹੋ ਜਾਂਦਾ ਹੈ, ਉਹ ਦਮ ਤੋੜ ਦਿੰਦੇ ਨੇ।
ਗੋਲੀਆਂ ਨਾਲ ਚਲਾਉਣ ਦਾ ਦਾਅਵਾ ਕੀਤਾ ਗਿਆ ਸੀ ਕਿ ਇਹ ਬੰਬੀਹਾ ਗੈਂਗ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਦੁਸ਼ਮਣੀ ਨਿੱਜੀ ਬਣ ਗਈ ਹੈ, ਯਾਨੀ ਕਿ ਪਰਿਵਾਰਾਂ ਤੱਕ ਆ ਗਈ ਹੈ। ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਰ ਸਵਾਲ ਇਹ ਖੜੇ ਹੋ ਰਹੇ ਨੇ ਕਿ ਆਖਰਕਾਰ ਪਰਿਵਾਰਾਂ ਤੱਕ ਦੁਸ਼ਮਣੀ ਪਹੁੰਚ ਕਿਉਂ ਰਹੀ ਹੈ। jaggubhagwanpuria ਦੀ ਜੇਕਰ ਗੱਲ ਕਰੀਏ ਤਾਂ ਕਬੱਡੀ ਦਾ ਸਟਾਰ ਤੇ ਲੋਕ ਉਸ ਨੂੰ ਆਈਕਨ ਮੰਨਦੇ ਸਨ। ਗੁਰਦਾਸਪੁਰ ਦੇ ਪਿੰਡ ਭਗਵਾਨਪੁਰ ਦਾ ਰਹਿਣ ਵਾਲਾ ਹੈ, ਪਰ ਉੱਥੇ ਹੀ ਜਿਵੇਂ ਜਿਵੇਂ ਨਸ਼ੀਲੇ ਪਦਾਰਥ, ਕਤਲ, ਸੁਪਾਰੀਆਂ, ਹਥਿਆਰਾਂ ਦੀ ਤਸਕਰੀ, ਤਮਾਮ ਅਜਿਹੇ ਜਿਹੜੇ ਕੇਸ 128 ਤੋਂ ਵੱਧ ਕੇਸ ਹੁਣ jaggubhagwanpuria ਤੇ ਚੱਲ ਰਹੇ ਨੇ। ਪਰ ਪਿਛਲੇ ਸਮੇਂ ਉਹਨਾਂ ਦੀ ਸੁਰੱਖਿਆ ਦੇ ਵਿੱਚ ਵਾਧਾ ਕਰਦਿਆਂ ਹੋਇਆਂ, ਉਹਨਾਂ ਨੂੰ ਖਤਰਾ ਦੱਸਦਿਆਂ ਹੋਇਆਂ ਅਸਾਮ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਬਿਸ਼ਨੋਈ ਅਤੇ ਗੋਲਡੀ ਬਰਾੜ ਦਾ ਝਗੜਾ ਉਦੋਂ ਹੋਰ ਵੀ ਹੋ ਜਾਂਦਾ ਹੈ ਜਦੋਂ ਕਿ ਮੂਸੇਵਾਲੇ ਦੇ ਸ਼ੂਟਰਾਂ ਬਾਰੇ ਉਸ ਨੂੰ ਜਾਣਕਾਰੀ ਲੀਕ ਕਰਨ ਦੇ ਇਲਜ਼ਾਮ ਲਗਾਏ ਜਾਂਦੇ ਨੇ। ਉੱਥੇ ਹੀ ਬੇਸ਼ੱਕ ਵੱਡਾ ਸਵਾਲ ਇਹ ਹੈ ਵੀ ਬੇਸ਼ੱਕ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤੇ ਜਾ ਰਹੇ ਨੇ ਸਮੇਂ-ਸਮੇਂ ਤੇ, ਚਾਹੇ vikygaunder ਦਾ ਹੋਵੇ, ਸ਼ੇਰਾ ਖੁੱਬਣ ਦਾ ਹੋਵੇ ਜਾਂ ਫਿਰ ਹਰਿਆਣਾ ਪੁਲਿਸ ਦੇ ਵੱਲੋਂ ਗੈਂਗਸਟਰਾਂ ਦੇ ਐਨਕਾਊਂਟਰ ਕੀਤੇ ਗਏ ਹੋਣ, ਪੁਲਿਸ ਸਖਤੀ ਵਰਤ ਰਹੀ ਹੈ, ਗ੍ਰਿਫਤਾਰ ਵੀ ਹੋ ਰਹੇ ਨੇ ਤੇ ਐਨਕਾਊਂਟਰ ਵੀ ਹੋ ਰਹੇ ਨੇ। ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਵਿੱਚੋਂ ਵੀ ਕਈਆਂ ਦਾ ਐਨਕਾਊਂਟਰ ਹੋ ਚੁੱਕਾ ਹੈ ਤੇ ਕਈ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਪਰ ਉੱਥੇ ਹੀ 2019 ਦੇ ਵਿੱਚ ਗੈਂਗਸਟਰ ਜਗਸੀਰਾ ਨੂੰ ਪੁਲਿਸ ਨੇ ਮਾਰ ਦਿੱਤਾ ਸੀ, ਐਨਕਾਊਂਟਰ ਕੀਤਾ ਗਿਆ। 2018 'ਚ vikygaunder ਦਾ, 2012 'ਚ ਸ਼ੇਰਾ ਖੁੱਬਣ, 2016 'ਚ ਕੰਨੂ ਛਿਕਾਰਾ ਜੋ ਕਿ ਹਰਿਆਣਾ ਪੁਲਿਸ ਨੇ ਐਨਕਾਊਂਟਰ ਕੀਤਾ ਸੀ। ਪਰ ਸਵਾਲ ਇਹ ਹੈ ਕਿ ਗੈਂਗਵਾਰ ਰੁਕ ਕਿਉਂ ਨਹੀਂ ਰਹੀ? ਸਭ ਤੋਂ ਖਤਰਨਾਕ ਗੱਲ ਜਿਸ ਦੀ ਹਰ ਕੋਈ ਚਰਚਾ ਕਰ ਰਿਹਾ ਹੈ, ਹਰ ਕੋਈ ਸਵਾਲ ਖੜੇ ਕਰ ਰਿਹਾ ਕਿ ਆਖਰਕਾਰ ਇਹ ਗੈਂਗਵਾਰ ਰੁਕਦੀ ਕਿਉਂ ਨਹੀਂ। ਲਗਾਤਾਰ lawrenceBisnoi ਦੇ ਵੱਲੋਂ ਕੋਈ ਨਾ ਕੋਈ ਪੋਸਟ ਪਾ ਕੇ ਕਿਸੇ ਨਾ ਕਿਸੇ ਨੂੰ ਧਮਕੀ ਦਿੱਤੀ ਜਾ ਰਹੀ ਹੈ, ਚਾਹੇ ਸਲਮਾਨ ਖਾਨ ਹੋਵੇ ਜਾਂ ਫਿਰ ਹੁਣ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲਾਬਾਰੀ ਦੀ ਖਬਰ ਹੋਵੇ, ਕਿਉਂਕਿ ਹੁਣ ਤੀਸਰੀ ਵਾਰ ਲਗਾਤਾਰ ਉਹਨਾਂ ਦੇ ਕੈਫੇ ਦੇ ਉੱਤੇ ਇਹ ਫਾਇਰਿੰਗ ਹੋਈ ਹੈ। ਸਲਮਾਨ ਖਾਨ ਨੂੰ ਲਗਾਤਾਰ ਧਮਕੀਆਂ ਮਿਲਦੀਆਂ ਨੇ, ਰੈਕੀ ਕੀਤੀ ਜਾਂਦੀ ਹੈ, ਪਰ ਗਨੀਮਤ ਰਹਿੰਦੀ ਹੈ ਕਿ ਕੋਈ ਹਾਦਸਾ ਨਹੀਂ ਵਾਪਰਦਾ, ਕੋਈ ਅਣਹੋਣੀ ਨਹੀਂ ਵਾਪਰਦੀ। ਪੰਜਾਬ ਦੀ ਨੌਜਵਾਨੀ ਨੂੰ ਇਸ ਗੈਂਗਵਾਰ ਨੇ ਅਜਿਹਾ ਆਪਣੇ ਸ਼ਿਕੰਜੇ ਦੇ ਵਿੱਚ ਲਿਆ ਹੈ ਕਿ ਨੌਜਵਾਨ ਬਾਹਰ ਹੀ ਨਹੀਂ ਆ ਪਾ ਰਹੇ। ਸਭ ਤੋਂ ਵੱਡੀ ਦੁੱਖ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਕਿ ਇੱਕ ਮਾਂ ਇਸ ਦਾ ਸ਼ਿਕਾਰ ਹੋ ਜਾਂਦੀ ਹੈ। ਜਦੋਂ ਇੱਕ ਮਾਂ ਸ਼ਿਕਾਰ ਹੋਈ ਤਾਂ ਖੁਦ ਸੋਚ ਕੇ ਦੇਖੋ ਕਿ ਪੰਜਾਬ ਕਿੱਥੇ ਜਾ ਰਿਹਾ ਹੈ। ਸਾਡੀ ਨੌਜਵਾਨੀ ਜਿਸ ਨੂੰ ਕਿ ਕਦੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਉਹ ਪੰਜਾਬ ਜਾਂ ਤਾਂ ਫਿਰ ਨਸ਼ੇ ਦੀ ਦਲਦਲ ਦੇ ਵਿੱਚ ਹੈ ਜਾਂ ਫਿਰ ਗੈਂਗਵਾਰ ਦੇ ਵਿੱਚ ਸ਼ਾਮਿਲ ਹੋ ਰਿਹਾ, ਨਸ਼ਿਆਂ ਦੀ ਤਸਕਰੀ ਦੇ ਵਿੱਚ ਸ਼ਾਮਿਲ ਹੋ ਰਿਹਾ।
ਪੁਲਿਸ ਵੱਲੋਂ ਸਖਤ ਕਾਨੂੰਨ ਵੀ ਕੀਤੇ, ਸਖਤ ਕਦਮ ਚੁੱਕੇ ਜਾਂਦੇ ਨੇ, ਐਨਕਾਊਂਟਰ ਕੀਤੇ ਜਾਂਦੇ ਨੇ, ਗੈਂਗਸਟਰ ਕਾਬੂ ਵੀ ਕੀਤੇ ਜਾਂਦੇ ਨੇ, ਪਰ ਇਹ ਰੁਕ ਕਿਉਂ ਨਹੀਂ ਰਹੀ? ਬਹੁਤ ਸਾਰੇ ਲੋਕਾਂ ਦੇ ਇਲਜ਼ਾਮ ਹੁੰਦੇ ਨੇ ਕਿ ਸਰਕਾਰਾਂ ਦਾ ਹੱਥ ਹੁੰਦਾ ਹੈ, ਰਾਜਨੀਤਿਕ ਲੋਕ ਆਪਣੇ ਫਾਇਦੇ ਵਾਸਤੇ ਇਹਨਾਂ ਨੌਜਵਾਨਾਂ ਨੂੰ ਗੈਂਗਸਟਰ ਪਹਿਲਾਂ ਤਾਂ ਬਣਾਉਂਦੇ ਨੇ ਤੇ ਫਿਰ ਇਹਨਾਂ ਦਾ ਸਾਥ ਛੱਡ ਦਿੰਦੇ ਨੇ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਵੀ ਅਜਿਹਾ ਸਾਹਮਣੇ ਆਇਆ ਸੀ। ਬਹੁਤ ਸਾਰੀਆਂ ਫਿਲਮਾਂ ਵੀ ਹੁਣ ਬਣ ਰਹੀਆਂ ਨੇ ਜਿਨ੍ਹਾਂ ਤੋਂ ਨੌਜਵਾਨਾਂ ਨੂੰ ਸੇਧ ਲੈਣ ਦੀ ਜ਼ਰੂਰਤ ਹੈ। ਸਾਡਾ ਇਹ ਵੀਡੀਓ ਬਣਾਉਣ ਦਾ ਜਾਂ ਇਹ ਕਹਾਣੀ ਪੇਸ਼ ਕਰਨ ਦਾ ਮਤਲਬ ਸਿਰਫ ਮਕਸਦ ਇੱਕੋ ਹੀ ਹੈ ਕਿ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਵੇ, ਮਾਪਿਆਂ ਨੂੰ ਜਾਗਰੂਕ ਕੀਤਾ ਜਾਵੇ ਕਿ ਪੰਜਾਬ ਦੀ ਜਵਾਨੀ ਨੂੰ ਇਸ ਰਸਤੇ ਪੈਣ ਤੋਂ ਕਿਸ ਤਰੀਕੇ ਨਾਲ ਰੋਕਿਆ ਜਾਵੇ, ਅਜਿਹੇ ਕਿਹੜੇ ਕਦਮ ਚੁੱਕੇ ਜਾਣ ਤਾਂ ਜੋ ਪੰਜਾਬ ਦੀ ਨੌਜਵਾਨੀ ਨਸ਼ੇ ਅਤੇ ਗੈਂਗਵਾਰ ਤੋਂ ਪਿੱਛੇ ਹਟ ਕੇ ਆਪਣਾ ਸੁਨਹਿਰੀ ਭਵਿੱਖ ਬਣਾਵੇ, ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰੇ। ਕਿਉਂਕਿ ਜਿੰਨੇ ਵੀ ਅਸੀਂ ਗੈਂਗਸਟਰਾਂ ਦੀ ਗੱਲ ਕਰ ਲਈਏ, ਸਾਰੇ ਵਧੀਆ ਪਲੇਅਰ ਹੁੰਦੇ ਨੇ। ਕਿਸੇ ਨੂੰ ਰਾਜਨੀਤਿਕ ਸ਼ੌਂਕ ਹੁੰਦਾ, ਕਿਸੇ ਨੂੰ ਕੋਈ ਕਬੱਡੀ ਸਟਾਰ ਹੁੰਦਾ, ਕੋਈ ਬਾਕਸਿੰਗ ਵਾਲ ਦਾ ਹੁੰਦਾ। ਤਮਾਮ ਜਿਹੜੇ ਖਿਡਾਰੀ ਨੇ, ਕੋਈ ਨਾ ਕੋਈ ਆਪਣੇ ਰੋਲ ਮਾਡਲ ਨੌਜਵਾਨ ਜਿਹੜੇ ਉਸ ਵੇਲੇ ਦੇ ਹੁੰਦੇ ਨੇ, ਇਹਨਾਂ ਨੂੰ ਮੰਨਦੇ ਨੇ। ਪਰ ਅੱਜ ਮੀਡੀਆ ਦੇ ਵੱਲੋਂ ਕੁਝ ਇਸ ਤਰੀਕੇ ਨਾਲ ਇਹਨਾਂ ਗੈਂਗਸਟਰਾਂ ਨੂੰ ਪੇਸ਼ ਕੀਤਾ ਜਾਂਦਾ ਹੈ ਕਿ ਹੀਰੋ ਬਣ ਰਹੇ ਨੇ। lawrenceBishnoi ਦੀ ਇੱਕ ਫੈਨ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਜੋ ਕਿ ਚੋਰੀ lawrenceBishnoi ਨੂੰ ਪੰਜਾਬ ਦੇ ਵਿੱਚ ਜੇਲ੍ਹ ਦੇ ਵਿੱਚ ਮਿਲਣ ਆਉਂਦੀ ਹੈ। ਉਸ ਤੋਂ ਬਾਅਦ ਵੀ ਕਾਫੀ ਵੱਡੇ ਸਵਾਲ ਖੜੇ ਹੋਏ ਸਨ। ਪਰ ਹੁਣ ਸੋਚਣ ਦੀ ਲੋੜ ਇਹ ਹੈ ਸਰਕਾਰਾਂ ਨੂੰ ਵੀ, ਆਮ ਲੋਕਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਕਿਸ ਤਰੀਕੇ ਨਾਲ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ ਤਾਂ ਜੋ ਕੋਈ ਹੋਰ ਇਨਕਾਊਂਟਰ ਨਾ ਹੋਵੇ, ਕੋਈ ਹੋਰ ਗੈਂਗਵਾਰ ਨਾ ਹੋਵੇ, ਕਿਉਂਕਿ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ ਹੈ, ਪਰ ਜੇਕਰ ਮੁੜ ਤੋਂ ਇਹ ਗੈਂਗਵਾਰ ਸ਼ੁਰੂ ਹੋ ਗਈ ਤਾਂ ਫਿਰ ਰੁਕਣ ਦਾ ਨਾਮ ਨਹੀਂ ਲਵੇਗੀ। ਆਏ ਦਿਨ ਘਰ ਦੇ ਚਿਰਾਗ ਬੁਝ ਰਹੇ ਨੇ, ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ, ਭੈਣਾਂ ਦੀਆਂ ਦੁਆਵਾਂ ਨਿੱਤ ਆਪਣੇ ਭਰਾ ਦੀ ਸਲਾਮਤੀ ਲਈ ਹੋ ਰਹੀਆਂ ਨੇ, ਪਰ ਕਿਸੇ ਨੂੰ ਨਹੀਂ ਪਤਾ ਕਿ ਆਖਰਕਾਰ ਅਗਲਾ ਨਿਸ਼ਾਨਾ ਇਹਨਾਂ ਗੈਂਗਸਟਰਾਂ ਦਾ ਕੌਣ ਹੋਵੇਗਾ। ਸ਼ਰੇਆਮ ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਚੁਣੌਤੀ ਦਿੱਤੀ ਜਾਂਦੀ ਹੈ, ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਫਿਰੌਤੀ ਮੰਗੀ ਜਾਂਦੀ ਹੈ, ਫਿਰੌਤੀ ਨਹੀਂ ਮਿਲਦੀ ਤਾਂ ਕਤਲ ਕਰ ਦਿੱਤਾ ਜਾਂਦਾ ਹੈ। ਸੋ ਲੋੜ ਹੈ ਜਾਗਰੂਕ ਹੋਣ ਦੀ, ਇਹਨਾਂ ਗੈਂਗਸਟਰਾਂ ਦੇ ਪਿੱਛੇ ਨਾ ਲੱਗ ਕੇ ਇਹਨਾਂ ਦੀ ਜ਼ਿੰਦਗੀ ਤੋਂ ਕੁਝ ਸਬਕ ਲੈਣ ਦੀ, ਕਿਉਂਕਿ ਸਾਰੀ ਸਾਰੀ ਉਮਰ ਇਹ ਗੈਂਗਸਟਰ ਹੁਣ ਜੇਲ੍ਹਾਂ ਦੇ ਵਿੱਚ ਬੰਦ ਨੇ। ਆਖਰਕਾਰ ਅੰਜਾਮ ਇੱਕੋ ਹੁੰਦਾ ਹੈ, ਜਾਂ ਪੁਲਿਸ ਦੀ ਗੋਲੀ ਜਾਂ ਫਿਰ ਕਿਸੇ ਦੁਸ਼ਮਣ ਦੀ ਗੋਲੀ।